ਕਿ ਪਿਛਲੇ ਦਿਨੀਂ ਪੂਰਾ ਸੀਆਈਏ ਸਟਾਫ ਇੱਕ ਸ਼ਹਿਰ ਦਾ ਜਿਹੜਾ ਆ ਉਹ ਖਾਲੀ ਕਰ ਦਿੱਤਾ ਗਿਆ ਸੀ, ਕਿਉਂਕਿ ਉਹ 2.5 ਲੱਖ ਦੀ ਕਰਪਸ਼ਨ ਲੈ ਰਹੇ ਸੀਗੇ। ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਹੋਰ ਵੱਡੀ ਮੁਹਿੰਮ। ਦਰਅਸਲ ਵਿਜੀਲੈਂਸ ਅਧਿਕਾਰੀ, ਸਾਈਬਰ ਸੈੱਲ ਦੇ ਚਾਰ ਅਧਿਕਾਰੀ ਵਿਜੀਲੈਂਸ ਨੇ ਚੱਕੇ ਨੇ। ਫਾਜ਼ਿਲਕਾ ਦੇ ਨਾਬਾਲਿਗ ਦੇ ਉੱਪਰ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੇ ਜਾਂ ਧਮਕੀਆਂ ਦੇ ਰਹੇ ਸੀਗੇ ਔਰ ਪਰਿਵਾਰ ਤੋਂ ਲੱਖਾਂ ਰੁਪਇਆਂ ਦੀ ਮੰਗ ਕਰ ਰਹੇ ਸੀਗੇ। ਫਿਲਹਾਲ ਬਹੁਤ ਵੱਡੀ ਖਬਰ ਇਸ ਸਮੇਂ ਦੀ ਔਰ ਆਪ ਸਰਕਾਰ ਦਾ ਕਿਉਂਕਿ ਕਰਪਸ਼ਨ ਖਿਲਾਫ ਵੱਡਾ ਕਦਮ ਹੈ ਇਹ ਔਰ ਫਾਜ਼ਿਲਕਾ ਤੋਂ ਚੱਕਿਆ, ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ ਔਰ ਮਾਈਨਰ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਦੋਸ਼ ਜਿਹੜਾ ਮੜ੍ਹ ਕੇ ਪੈਸੇ ਮੰਗ ਰਹੇ ਸੀ, ਬਲੈਕਮੇਲਿੰਗ ਕਰ ਰਹੇ ਸੀਗੇ। 2.5 ਲੱਖ ਰੁਪਇਆ ਤਕਰੀਬਨ ਕਹਿ ਰਹੇ ਕਿ ਮੰਗ ਰਹੇ ਸੀਗੇ, ਮਾਫ ਕਰਨਾ, ਲੱਖਾਂ ਰੁਪਏ ਮੰਗ ਰਹੇ ਸੀਗੇ। ਸੋ ਫਾਜ਼ਿਲਕਾ ਤੋਂ ਬਹੁਤ ਵੱਡੀ ਖਬਰ ਹੈ, ਮਾਨ ਸਰਕਾਰ ਦਾ ਕਰਪਸ਼ਨ ਤੇ ਵੱਡਾ ਹਮਲਾ ਆ। ਲਗਾਤਾਰ ਇਹ ਜਿਹੜੀ ਆਪਾਂ ਕਹਿ ਲਈਏ ਜਿਨ੍ਹਾਂ ਨੂੰ ਜੰਗ ਲੱਗਾ ਹੋਇਆ ਜਾਂ ਜਿਨ੍ਹਾਂ ਨੂੰ ਘੁਣ ਲੱਗਾ ਹੋਇਆ, ਉਹਨਾਂ ਨੂੰ ਹਟਾਇਆ ਜਾ ਰਿਹਾ। ਸੋ ਫਿਲਹਾਲ ਰੰਗੇ ਹੱਥੀਂ ਫੜਿਆ ਵਿਜੀਲੈਂਸ ਨੇ ਸਾਈਬਰ ਸੈੱਲ ਵਾਲੇ। ਉਹ ਸਾਈਬਰ ਸੈੱਲ ਵਾਲੇ ਕਹਿੰਦੇ ਆ ਕਿ ਕਿਸੇ ਨੂੰ ਬਲੈਕਮੇਲ ਕਰ ਰਹੇ ਸੀ ਟੱਬਰ ਨੂੰ ਔਰ ਉਹਨਾਂ ਦੇ ਨਾਬਾਲਗ ਬੱਚੇ ਦੇ ਉੱਤੇ ਇਲਜ਼ਾਮ ਮੜ੍ਹੇ ਜਾ ਰਹੇ ਸੀਗੇ ਔਰ ਕਿਹਾ ਜਾ ਰਿਹਾ ਸੀ ਪੈਸੇ ਦਿਓ, ਲੱਖਾਂ ਦੀ ਮੰਗ ਕੀਤੀ ਜਾ ਰਹੀ ਸੀਗੀ, ਪਰ ਰੰਗੇ ਹੱਥੀਂ ਫੜੇ ਆ। ਥੋੜੀ ਦੇਰ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ, ਪਰ ਫਿਲਹਾਲ ਬਲੈਕਮੇਲ ਕਰਕੇ ਮਾਈਨਰ ਦੇ ਉੱਤੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਔਰ ਫਾਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਨੇ। ਵਿਜੀਲੈਂਸ ਦਾ ਵੱਡਾ ਪੰਜਾ, ਜਾਂ ਕਹਿ ਲਈਏ ਕਿ ਵਿਜੀਲੈਂਸ ਨੇ ਇੱਕ ਬਹੁਤ ਵੱਡੀ ਰੇਡ ਕੀਤੀ ਹੈ। ਮਾਈਨਰ ਦੇ ਉੱਤੇ ਬਲੈਕਮੇਲ ਕਰਿਆ ਜਾ ਰਿਹਾ ਸੀ ਪਰਿਵਾਰ ਨੂੰ ਕਿ ਮਾਈਨਰ ਦੇ ਉੱਤੇ ਕੇਸ ਪੈ ਜਾਣਾ ਹੈ, ਤੁਹਾਡਾ ਬਹੁਤ ਕੁਝ ਦਾਅ ਤੇ ਲੱਗਾ ਹੋਇਆ, ਲੱਖਾਂ ਰੁਪਏ ਲੈ ਕੇ ਆਓ, ਪਰ ਰੰਗੇ ਹੱਥੀਂ ਵਿਜੀਲੈਂਸ ਨੇ ਫੜਿਆ ਜਦੋਂ ਪੈਸੇ ਲੈਣ ਆਏ ਨੇ। ਇਸ ਵੇਲੇ ਦੀ ਬਹੁਤ ਵੱਡੀ ਖਬਰ, ਆਮ ਆਦਮੀ ਪਾਰਟੀ ਦਾ ਕਰਪਸ਼ਨ ਦੇ ਖਿਲਾਫ ਜਿਹੜਾ ਪੰਜਾ, ਕਹਿ ਲਈਏ ਕਿ ਕਰਪਸ਼ਨ ਦੇ ਖਿਲਾਫ ਜਿਹੜਾ ਝਾੜੂ ਚੱਲ ਰਿਹਾ, ਉਹਦੇ ਵਿੱਚ ਇੱਕ ਤਰੀਕੇ ਦੇ ਨਾਲ ਬਹੁਤ ਵੱਡੀ ਰੇਡ ਹੈ। ਫਾਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਗਏ ਨੇ ਚਾਰ ਅਧਿਕਾਰੀ, ਦੱਸਿਆ ਜਾ ਰਿਹਾ ਜਿਹੜੇ ਗ੍ਰਿਫਤਾਰ ਕੀਤੇ ਨੇ ਔਰ ਬਹੁਤ ਜਲਦ ਪ੍ਰੈਸ ਕਾਨਫਰੰਸ ਕੀਤਾ ਜਾਏਗਾ। ਮਾਨ ਸਰਕਾਰ ਤੇ ਕਰਪਸ਼ਨ ਖਿਲਾਫ ਵੱਡਾ ਹਮਲਾ ਔਰ ਕਹਿੰਦੇ ਨੇ ਫਾਜ਼ਿਲਕਾ ਦੇ ਵਿੱਚ ਨਾਬਾਲਗ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੀ ਗੱਲ ਕੀਤੀ ਜਾ ਰਹੀ ਸੀ। ਪਰਿਵਾਰ ਤੋਂ ਲੱਖਾਂ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀਗੀ। ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ ਸਾਈਬਰ ਸੈੱਲ ਵਾਲੇ। ਬੜੀ ਵੱਡੀ ਖਬਰ ਆ ਰਹੀ ਹੈ, ਸਾਈਬਰ ਸੈੱਲ ਦੇ ਚਾਰ ਅਧਿਕਾਰੀ ਚੱਕੇ ਗਏ ਨੇ। ਦਰਅਸਲ ਬਲੈਕਮੇਲਿੰਗ ਕਰ ਰਹੇ ਸੀਗੇ। ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀਂ ਪੂਰਾ ਸੀਆਈਏ ਸਟਾਫ ਇੱਕ ਸ਼ਹਿਰ ਦਾ ਜਿਹੜਾ ਆ ਉਹ ਖਾਲੀ ਕਰ ਦਿੱਤਾ ਗਿਆ ਸੀ, ਕਿਉਂਕਿ ਉਹ 2.5 ਲੱਖ ਦੀ ਕਰਪਸ਼ਨ ਲੈ ਰਹੇ ਸੀਗੇ। ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਹੋਰ ਵੱਡੀ ਮੁਹਿੰਮ। ਦਰਅਸਲ ਵਿਜੀਲੈਂਸ ਅਧਿਕਾਰੀ, ਸਾਈਬਰ ਸੈੱਲ ਦੇ ਚਾਰ ਅਧਿਕਾਰੀ ਵਿਜੀਲੈਂਸ ਨੇ ਚੱਕੇ ਨੇ। ਫਾਜ਼ਿਲਕਾ ਦੇ ਨਾਬਾਲਿਗ ਦੇ ਉੱਪਰ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੇ ਜਾਂ ਧਮਕੀਆਂ ਦੇ ਰਹੇ ਸੀਗੇ ਔਰ ਪਰਿਵਾਰ ਤੋਂ ਲੱਖਾਂ ਰੁਪਇਆਂ ਦੀ ਮੰਗ ਕਰ ਰਹੇ ਸੀਗੇ। ਫਿਲਹਾਲ ਬਹੁਤ ਵੱਡੀ ਖਬਰ ਇਸ ਸਮੇਂ ਦੀ ਔਰ ਆਪ ਸਰਕਾਰ ਦਾ ਕਿਉਂਕਿ ਕਰਪਸ਼ਨ ਖਿਲਾਫ ਵੱਡਾ ਕਦਮ ਹੈ ਇਹ ਔਰ ਫਾਜ਼ਿਲਕਾ ਤੋਂ ਚੱਕਿਆ, ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ ਔਰ ਮਾਈਨਰ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਦੋਸ਼ ਜਿਹੜਾ ਮੜ੍ਹ ਕੇ ਪੈਸੇ ਮੰਗ ਰਹੇ ਸੀ, ਬਲੈਕਮੇਲਿੰਗ ਕਰ ਰਹੇ ਸੀਗੇ। 2.5 ਲੱਖ ਰੁਪਇਆ ਤਕਰੀਬਨ ਕਹਿ ਰਹੇ ਕਿ ਮੰਗ ਰਹੇ ਸੀਗੇ, ਮਾਫ ਕਰਨਾ, ਲੱਖਾਂ ਰੁਪਏ ਮੰਗ ਰਹੇ ਸੀਗੇ। ਸੋ ਫਾਜ਼ਿਲਕਾ ਤੋਂ ਬਹੁਤ ਵੱਡੀ ਖਬਰ ਹੈ। ਮਾਨ ਸਰਕਾਰ ਦਾ ਕਰਪਸ਼ਨ ਤੇ ਵੱਡਾ ਹਮਲਾ ਆ। ਲਗਾਤਾਰ ਇਹ ਜਿਹੜੀ ਆਪਾਂ ਕਹਿ ਲਈਏ ਜਿਨ੍ਹਾਂ ਨੂੰ ਜੰਗ ਲੱਗਾ ਹੋਇਆ ਜਾਂ ਜਿਨ੍ਹਾਂ ਨੂੰ ਘੁਣ ਲੱਗਾ ਹੋਇਆ, ਉਹਨਾਂ ਨੂੰ ਹਟਾਇਆ ਜਾ ਰਿਹਾ। ਸੋ ਫਿਲਹਾਲ ਰੰਗੇ ਹੱਥੀਂ ਫੜਿਆ ਵਿਜੀਲੈਂਸ ਨੇ ਸਾਈਬਰ ਸੈੱਲ ਵਾਲੇ। ਉਹ ਸਾਈਬਰ ਸੈੱਲ ਵਾਲੇ ਕਹਿੰਦੇ ਆ ਕਿ ਕਿਸੇ ਨੂੰ ਬਲੈਕਮੇਲ ਕਰ ਰਹੇ ਸੀ ਟੱਬਰ ਨੂੰ ਔਰ ਉਹਨਾਂ ਦੇ ਨਾਬਾਲਗ ਬੱਚੇ ਦੇ ਉੱਤੇ ਇਲਜ਼ਾਮ ਮੜ੍ਹੇ ਜਾ ਰਹੇ ਸੀਗੇ ਔਰ ਕਿਹਾ ਜਾ ਰਿਹਾ ਸੀ ਪੈਸੇ ਦਿਓ, ਲੱਖਾਂ ਦੀ ਮੰਗ ਕੀਤੀ ਜਾ ਰਹੀ ਸੀਗੀ, ਪਰ ਰੰਗੇ ਹੱਥੀਂ ਫੜੇ ਆ। ਥੋੜੀ ਦੇਰ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ, ਪਰ ਫਿਲਹਾਲ ਬਲੈਕਮੇਲ ਕਰਕੇ ਮਾਈਨਰ ਦੇ ਉੱਤੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਔਰ ਫਾਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਨੇ। ਵਿਜੀਲੈਂਸ ਦਾ ਵੱਡਾ ਪੰਜਾ, ਵਜ੍ਹਾ ਕਹਿ ਲਈਏ ਕਿ ਵਿਜੀਲੈਂਸ ਨੇ ਇੱਕ ਬਹੁਤ ਵੱਡੀ ਰੇਡ ਕੀਤੀ ਹੈ। ਮਾਈਨਰ ਦੇ ਉੱਤੇ ਬਲੈਕਮੇਲ ਕਰਿਆ ਜਾ ਰਿਹਾ ਸੀ ਪਰਿਵਾਰ ਨੂੰ ਕਿ ਮਾਈਨਰ ਦੇ ਉੱਤੇ ਕੇਸ ਪੈ ਜਾਣਾ ਹੈ, ਤੁਹਾਡਾ ਬਹੁਤ ਕੁਝ ਦਾਅ ਤੇ ਲੱਗਾ ਹੋਇਆ, ਲੱਖਾਂ ਰੁਪਏ ਲੈ ਕੇ ਆਓ, ਪਰ ਰੰਗੇ ਹੱਥੀਂ ਵਿਜੀਲੈਂਸ ਨੇ ਫੜਿਆ ਜਦੋਂ ਪੈਸੇ ਲੈਣ ਆਏ ਨੇ। ਇਸ ਵੇਲੇ ਦੀ ਬਹੁਤ ਵੱਡੀ ਖਬਰ, ਆਮ ਆਦਮੀ ਪਾਰਟੀ ਦਾ ਕਰਪਸ਼ਨ ਦੇ ਖਿਲਾਫ ਜਿਹੜਾ ਪੰਜਾ, ਕਹਿ ਲਈਏ ਕਿ ਕਰਪਸ਼ਨ ਦੇ ਖਿਲਾਫ ਜਿਹੜਾ ਝਾੜੂ ਚੱਲ ਰਿਹਾ, ਉਹਦੇ ਵਿੱਚ ਇੱਕ ਤਰੀਕੇ ਦੇ ਨਾਲ ਬਹੁਤ ਵੱਡੀ ਰੇਡ ਹੈ। ਫਾਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਗਏ ਨੇ ਚਾਰ ਅਧਿਕਾਰੀ, ਦੱਸਿਆ ਜਾ ਰਿਹਾ ਜਿਹੜੇ ਗ੍ਰਿਫਤਾਰ ਕੀਤੇ ਨੇ ਔਰ ਬਹੁਤ ਜਲਦ ਪ੍ਰੈਸ ਕਾਨਫਰੰਸ ਕੀਤਾ ਜਾਏਗਾ। ਮਾਨ ਸਰਕਾਰ ਤੇ ਕਰਪਸ਼ਨ ਖਿਲਾਫ ਵੱਡਾ ਹਮਲਾ ਔਰ ਕਹਿੰਦੇ ਨੇ ਫਾਜ਼ਿਲਕਾ ਦੇ ਵਿੱਚ ਨਾਬਾਲਗ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੀ ਗੱਲ ਕੀਤੀ ਜਾ ਰਹੀ ਸੀ। ਪਰਿਵਾਰ ਦੇ ਉੱਤੇ ਲੱਖਾਂ ਰੁਪਏ ਦੀ ਪਰਿਵਾਰ ਤੋਂ ਲੱਖਾਂ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀਗੀ। ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ ਸਾਈਬਰ ਸੈੱਲ ਵਾਲੇ। ਬੜੀ ਵੱਡੀ ਖਬਰ ਆ ਰਹੀ ਹੈ, ਸਾਈਬਰ ਸੈੱਲ ਦੇ ਚਾਰ ਅਧਿਕਾਰੀ ਚੱਕੇ ਗਏ ਨੇ। ਦਰਅਸਲ ਬਲੈਕਮੇਲਿੰਗ ਕਰ ਰਹੇ ਸੀਗੇ। ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀਂ ਪੂਰਾ ਸੀਆਈਏ ਸਟਾਫ ਇੱਕ ਸ਼ਹਿਰ ਦਾ ਜਿਹੜਾ ਆ ਉਹ ਖਾਲੀ ਕਰ ਦਿੱਤਾ ਗਿਆ ਸੀ, ਕਿਉਂਕਿ ਉਹ 2.5 ਲੱਖ ਦੀ ਕਰਪਸ਼ਨ ਲੈ ਰਹੇ ਸੀਗੇ। ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਹੋਰ ਵੱਡੀ ਮੁਹਿੰਮ। ਦਰਅਸਲ ਵਿਜੀਲੈਂਸ ਅਧਿਕਾਰੀ, ਸਾਈਬਰ ਸੈੱਲ ਦੇ ਚਾਰ ਅਧਿਕਾਰੀ ਵਿਜੀਲੈਂਸ ਨੇ ਚੱਕੇ ਨੇ। ਫਾਜ਼ਿਲਕਾ ਦੇ ਨਾਬਾਲਿਗ ਦੇ ਉੱਪਰ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੇ ਜਾਂ ਧਮਕੀਆਂ ਦੇ ਰਹੇ ਸੀਗੇ ਔਰ ਪਰਿਵਾਰ ਤੋਂ ਲੱਖਾਂ ਰੁਪਇਆਂ ਦੀ ਮੰਗ ਕਰ ਰਹੇ ਸੀਗੇ। ਫਿਲਹਾਲ ਬਹੁਤ ਵੱਡੀ ਖਬਰ ਇਸ ਸਮੇਂ ਦੀ ਔਰ ਆਪ ਸਰਕਾਰ ਦਾ ਕਿਉਂਕਿ ਕਰਪਸ਼ਨ ਖਿਲਾਫ ਵੱਡਾ ਕਦਮ ਹੈ ਇਹ ਔਰ ਫਾਜ਼ਿਲਕਾ ਤੋਂ ਚੱਕਿਆ, ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ ਔਰ ਮਾਈਨਰ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਦੋਸ਼ ਜਿਹੜਾ ਮੜ੍ਹ ਕੇ ਪੈਸੇ ਮੰਗ ਰਹੇ ਸੀ, ਬਲੈਕਮੇਲਿੰਗ ਕਰ ਰਹੇ ਸੀਗੇ। 2.5 ਲੱਖ ਰੁਪਇਆ ਤਕਰੀਬਨ ਕਹਿ ਰਹੇ ਕਿ ਮੰਗ ਰਹੇ ਸੀਗੇ, ਮਾਫ ਕਰਨਾ, ਲੱਖਾਂ ਰੁਪਏ ਮੰਗ ਰਹੇ ਸੀਗੇ। ਸੋ ਫਾਜ਼ਿਲਕਾ ਤੋਂ ਬਹੁਤ ਵੱਡੀ ਖਬਰ ਹੈ, ਮਾਨ ਸਰਕਾਰ ਦਾ ਕਰਪਸ਼ਨ ਤੇ ਵੱਡਾ ਹਮਲਾ ਆ। ਲਗਾਤਾਰ ਇਹ ਜਿਹੜੀ ਆਪਾਂ ਕਹਿ ਲਈਏ ਜਿਨ੍ਹਾਂ ਨੂੰ ਜੰਗ ਲੱਗਾ ਹੋਇਆ ਜਾਂ ਜਿਨ੍ਹਾਂ ਨੂੰ ਘੁਣ ਲੱਗਾ ਹੋਇਆ, ਉਹਨਾਂ ਨੂੰ ਹਟਾਇਆ ਜਾ ਰਿਹਾ। ਸੋ ਫਿਲਹਾਲ ਰੰਗੇ ਹੱਥੀਂ ਫੜਿਆ ਵਿਜੀਲੈਂਸ ਨੇ ਸਾਈਬਰ ਸੈੱਲ ਵਾਲੇ। ਉਹ ਸਾਈਬਰ ਸੈੱਲ ਵਾਲੇ ਕਹਿੰਦੇ ਆ ਕਿ ਕਿਸੇ ਨੂੰ ਬਲੈਕਮੇਲ ਕਰ ਰਹੇ ਸੀ ਟੱਬਰ ਨੂੰ ਔਰ ਉਹਨਾਂ ਦੇ ਨਾਬਾਲਗ ਬੱਚੇ ਦੇ ਉੱਤੇ ਇਲਜ਼ਾਮ ਮੜ੍ਹੇ ਜਾ ਰਹੇ ਸੀਗੇ ਔਰ ਕਿਹਾ ਜਾ ਰਿਹਾ ਸੀ ਪੈਸੇ ਦਿਓ, ਲੱਖਾਂ ਦੀ ਮੰਗ ਕੀਤੀ ਜਾ ਰਹੀ ਸੀਗੀ, ਪਰ ਰੰਗੇ ਹੱਥੀਂ ਫੜੇ ਆ। ਥੋੜੀ ਦੇਰ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ, ਪਰ ਫਿਲਹਾਲ ਬਲੈਕਮੇਲ ਕਰਕੇ ਮਾਈਨਰ ਦੇ ਉੱਤੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਔਰ ਫਾਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਨੇ। ਵਿਜੀਲੈਂਸ ਦਾ ਵੱਡਾ ਪੰਜਾ, ਵਜ੍ਹਾ ਕਹਿ ਲਈਏ ਕਿ ਵਿਜੀਲੈਂਸ ਨੇ ਇੱਕ ਬਹੁਤ ਵੱਡੀ ਰੇਡ ਕੀਤੀ ਹੈ। ਮਾਈਨਰ ਦੇ ਉੱਤੇ ਬਲੈਕਮੇਲ ਕਰਿਆ ਜਾ ਰਿਹਾ ਸੀ ਪਰਿਵਾਰ ਨੂੰ ਕਿ ਮਾਈਨਰ ਦੇ ਉੱਤੇ ਕੇਸ ਪੈ ਜਾਣਾ ਹੈ, ਤੁਹਾਡਾ ਬਹੁਤ ਕੁਝ ਦਾਅ ਤੇ ਲੱਗਾ ਹੋਇਆ, ਲੱਖਾਂ ਰੁਪਏ ਲੈ ਕੇ ਆਓ। ਪਰ ਰੰਗੇ ਹੱਥੀਂ ਵਿਜੀਲੈਂਸ ਨੇ ਫੜਿਆ ਜਦੋਂ ਪੈਸੇ ਲੈਣ ਆਏ ਨੇ। ਇਸ ਵੇਲੇ ਦੀ ਬਹੁਤ ਵੱਡੀ ਖਬਰ, ਆਮ ਆਦਮੀ ਪਾਰਟੀ ਦਾ ਕਰਪਸ਼ਨ ਦੇ ਖਿਲਾਫ ਜਿਹੜਾ ਪੰਜਾ, ਕਹਿ ਲਈਏ ਕਿ ਕਰਪਸ਼ਨ ਦੇ ਖਿਲਾਫ ਜਿਹੜਾ ਝਾੜੂ ਚੱਲ ਰਿਹਾ, ਉਹਦੇ ਵਿੱਚ ਇੱਕ ਤਰੀਕੇ ਦੇ ਨਾਲ ਬਹੁਤ ਵੱਡੀ ਰੇਡ ਹੈ। ਫਾਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਗਏ ਨੇ ਚਾਰ ਅਧਿਕਾਰੀ, ਦੱਸਿਆ ਜਾ ਰਿਹਾ ਜਿਹੜੇ ਗ੍ਰਿਫਤਾਰ ਕੀਤੇ ਨੇ ਔਰ ਬਹੁਤ ਜਲਦ ਪ੍ਰੈਸ ਕਾਨਫਰੰਸ ਕੀਤਾ ਜਾਏਗਾ। ਮਾਨ ਸਰਕਾਰ ਤੇ ਕਰਪਸ਼ਨ ਖਿਲਾਫ ਵੱਡਾ ਹਮਲਾ ਔਰ ਕਹਿੰਦੇ ਨੇ ਫਾਜ਼ਿਲਕਾ ਦੇ ਵਿੱਚ ਨਾਬਾਲਗ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੀ ਗੱਲ ਕੀਤੀ ਜਾ ਰਹੀ ਸੀ। ਪਰਿਵਾਰ ਤੋਂ ਲੱਖਾਂ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀਗੀ। ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ ਸਾਈਬਰ ਸੈੱਲ ਵਾਲੇ। ਬੜੀ ਵੱਡੀ ਖਬਰ ਆ ਰਹੀ ਹੈ, ਸਾਈਬਰ ਸੈੱਲ ਦੇ ਚਾਰ ਅਧਿਕਾਰੀ ਚੱਕੇ ਗਏ ਨੇ। ਦਰਅਸਲ ਬਲੈਕਮੇਲਿੰਗ ਕਰ ਰਹੇ ਸੀਗੇ। ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀ ਪੂਰਾ ਸੀਆਈਏ ਸਟਾਫ ਇੱਕ ਸ਼ਹਿਰ ਦਾ ਜਿਹੜਾ ਆ ਉਹ ਖਾਲੀ ਕਰ ਦਿੱਤਾ ਗਿਆ ਸੀ, ਕਿਉਂਕਿ ਉਹ 2.5 ਲੱਖ ਦੀ ਕਰਪਸ਼ਨ ਲੈ ਰਹੇ ਸੀਗੇ। ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਹੋਰ ਵੱਡੀ ਮੁਹਿੰਮ। ਦਰਅਸਲ ਵਿਜੀਲੈਂਸ ਅਧਿਕਾਰੀ, ਸਾਈਬਰ ਸੈੱਲ ਦੇ ਚਾਰ ਅਧਿਕਾਰੀ ਵਿਜੀਲੈਂਸ ਨੇ ਚੱਕੇ ਨੇ। ਫਾਜ਼ਿਲਕਾ ਦੇ ਨਾਬਾਲਿਗ ਦੇ ਉੱਪਰ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੇ ਜਾਂ ਧਮਕੀਆਂ ਦੇ ਰਹੇ ਸੀਗੇ ਔਰ ਪਰਿਵਾਰ ਤੋਂ ਲੱਖਾਂ ਰੁਪਇਆਂ ਦੀ ਮੰਗ ਕਰ ਰਹੇ ਸੀਗੇ। ਫਿਲਹਾਲ ਬਹੁਤ ਵੱਡੀ ਖਬਰ ਇਸ ਸਮੇਂ ਦੀ ਔਰ ਆਪ ਸਰਕਾਰ ਦਾ ਕਿਉਂਕਿ ਕਰਪਸ਼ਨ ਖਿਲਾਫ ਵੱਡਾ ਕਦਮ ਹੈ ਇਹ ਔਰ ਫਾਜ਼ਿਲਕਾ ਤੋਂ ਚੱਕਿਆ, ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ ਔਰ ਮਾਈਨਰ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਦੋਸ਼ ਜਿਹੜਾ ਮੜ੍ਹ ਕੇ ਪੈਸੇ ਮੰਗ ਰਹੇ ਸੀ, ਬਲੈਕਮੇਲਿੰਗ ਕਰ ਰਹੇ ਸੀਗੇ। 2.5 ਲੱਖ ਰੁਪਇਆ ਤਕਰੀਬਨ ਕਹਿ ਰਹੇ ਕਿ ਮੰਗ ਰਹੇ ਸੀਗੇ, ਮਾਫ ਕਰਨਾ, ਲੱਖਾਂ ਰੁਪਏ ਮੰਗ ਰਹੇ ਸੀਗੇ। ਸੋ ਫਾਜ਼ਿਲਕਾ ਤੋਂ ਬਹੁਤ ਵੱਡੀ ਖਬਰ ਹੈ, ਮਾਨ ਸਰਕਾਰ ਦਾ ਕਰਪਸ਼ਨ ਤੇ ਵੱਡਾ ਹਮਲਾ ਆ। ਲਗਾਤਾਰ ਇਹ ਜਿਹੜੀ ਆਪਾਂ ਕਹਿ ਲਈਏ ਜਿਨ੍ਹਾਂ ਨੂੰ ਜੰਗ ਲੱਗਾ ਹੋਇਆ ਜਾਂ ਜਿਨ੍ਹਾਂ ਨੂੰ ਘੁਣ ਲੱਗਾ ਹੋਇਆ, ਉਹਨਾਂ ਨੂੰ ਹਟਾਇਆ ਜਾ ਰਿਹਾ। ਸੋ ਫਿਲਹਾਲ ਰੰਗੇ ਹੱਥੀਂ ਫੜਿਆ ਵਿਜੀਲੈਂਸ ਨੇ ਸਾਈਬਰ ਸੈੱਲ ਵਾਲੇ। ਉਹ ਸਾਈਬਰ ਸੈੱਲ ਵਾਲੇ ਕਹਿੰਦੇ ਆ ਕਿ ਕਿਸੇ ਨੂੰ ਬਲੈਕਮੇਲ ਕਰ ਰਹੇ ਸੀ ਟੱਬਰ ਨੂੰ ਔਰ ਉਹਨਾਂ ਦੇ ਨਾਬਾਲਗ ਬੱਚੇ ਦੇ ਉੱਤੇ ਇਲਜ਼ਾਮ ਮੜ੍ਹੇ ਜਾ ਰਹੇ ਸੀਗੇ ਔਰ ਕਿਹਾ ਜਾ ਰਿਹਾ ਸੀ ਪੈਸੇ ਦਿਓ, ਲੱਖਾਂ ਦੀ ਮੰਗ ਕੀਤੀ ਜਾ ਰਹੀ ਸੀਗੀ, ਪਰ ਰੰਗੇ ਹੱਥੀਂ ਫੜੇ ਆ। ਥੋੜੀ ਦੇਰ ਬਾਅਦ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ, ਪਰ ਫਿਲਹਾਲ ਬਲੈਕਮੇਲ ਕਰਕੇ ਮਾਈਨਰ ਦੇ ਉੱਤੇ ਕੇਸ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਔਰ ਫਾਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਨੇ। ਵਿਜੀਲੈਂਸ ਦਾ ਵੱਡਾ ਪੰਜਾ, ਵਜ੍ਹਾ ਕਹਿ ਲਈਏ ਕਿ ਵਿਜੀਲੈਂਸ ਨੇ ਇੱਕ ਬਹੁਤ ਵੱਡੀ ਰੇਡ ਕੀਤੀ ਹੈ। ਮਾਈਨਰ ਦੇ ਉੱਤੇ ਬਲੈਕਮੇਲ ਕਰਿਆ ਜਾ ਰਿਹਾ ਸੀ ਪਰਿਵਾਰ ਨੂੰ ਕਿ ਮਾਈਨਰ ਦੇ ਉੱਤੇ ਕੇਸ ਪੈ ਜਾਣਾ ਹੈ, ਤੁਹਾਡਾ ਬਹੁਤ ਕੁਝ ਦਾਅ ਤੇ ਲੱਗਾ ਹੋਇਆ, ਲੱਖਾਂ ਰੁਪਏ ਲੈ ਕੇ ਆਓ। ਪਰ ਰੰਗੇ ਹੱਥੀਂ ਵਿਜੀਲੈਂਸ ਨੇ ਫੜਿਆ ਜਦੋਂ ਪੈਸੇ ਲੈਣ ਆਏ ਨੇ। ਇਸ ਵੇਲੇ ਦੀ ਬਹੁਤ ਵੱਡੀ ਖਬਰ, ਆਮ ਆਦਮੀ ਪਾਰਟੀ ਦਾ ਕਰਪਸ਼ਨ ਦੇ ਖਿਲਾਫ ਜਿਹੜਾ ਪੰਜਾ, ਕਹਿ ਲਈਏ ਕਿ ਕਰਪਸ਼ਨ ਦੇ ਖਿਲਾਫ ਜਿਹੜਾ ਝਾੜੂ ਚੱਲ ਰਿਹਾ, ਉਹਦੇ ਵਿੱਚ ਇੱਕ ਤਰੀਕੇ ਦੇ ਨਾਲ ਬਹੁਤ ਵੱਡੀ ਰੇਡ ਹੈ। ਫਾਜ਼ਿਲਕਾ ਤੋਂ ਗ੍ਰਿਫਤਾਰ ਕੀਤੇ ਗਏ ਨੇ ਚਾਰ ਅਧਿਕਾਰੀ, ਦੱਸਿਆ ਜਾ ਰਿਹਾ ਜਿਹੜੇ ਗ੍ਰਿਫਤਾਰ ਕੀਤੇ ਨੇ ਔਰ ਬਹੁਤ ਜਲਦ ਪ੍ਰੈਸ ਕਾਨਫਰੰਸ ਕੀਤਾ ਜਾਏਗਾ। ਮਾਨ ਸਰਕਾਰ ਤੇ ਕਰਪਸ਼ਨ ਖਿਲਾਫ ਵੱਡਾ ਹਮਲਾ ਔਰ ਕਹਿੰਦੇ ਨੇ ਫਾਜ਼ਿਲਕਾ ਦੇ ਵਿੱਚ ਨਾਬਾਲਗ ਦੇ ਉੱਤੇ ਸਾਈਬਰ ਸੈੱਲ ਦਾ ਕੋਈ ਕੇਸ ਪਾਉਣ ਦੀ ਗੱਲ ਕੀਤੀ ਜਾ ਰਹੀ ਸੀ। ਪਰਿਵਾਰ ਤੋਂ ਲੱਖਾਂ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀਗੀ। ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ, ਵਿਜੀਲੈਂਸ ਬਿਊਰੋ ਨੇ ਰੰਗੇ ਹੱਥੀਂ ਫੜਿਆ ਸਾਈਬਰ ਸੈੱਲ ਵਾਲੇ।
ਬੜੀ ਵੱਡੀ ਖਬਰ ਆ ਰਹੀ ਹੈ, ਸਾਈਬਰ ਸੈੱਲ ਦੇ 4 ਅਧਿਕਾਰੀ ਚੱਕੇ ਗਏ ਨੇ। ਦਰਅਸਲ ਬਲੈਕਮੇਲਿੰਗ ਕਰ ਰਹੇ ਸੀਗੇ। ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਦਿਨੀ ਪੂਰਾ ਸੀਆਈਏ ਸਟਾਫ ਇੱਕ ਸ਼ਹਿਰ ਦਾ ਜਿਹੜਾ ਆ ਉਹ ਖਾਲੀ ਕਰ ਦਿੱਤਾ ਗਿਆ ਸੀ, ਕਿਉਂਕਿ ਉਹ 2.5 ਲੱਖ ਦੀ ਕਰਪਸ਼ਨ ਲੈ ਰਹੇ ਸੀਗੇ। ਹੁਣ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਹੋਰ ਵੱਡੀ ਮੁਹਿੰਮ। ਦਰਅਸਲ ਵਿਜੀਲੈਂਸ ਅਧਿਕਾਰੀ, ਸਾਈਬਰ ਸੈੱਲ ਦੇ 4 ਅਧਿਕਾਰੀ ਵਿਜੀਲੈਂਸ ਨੇ ਚੱਕੇ ਨੇ। ਫਾਜ਼ਿਲਕਾ ਦੇ ਨਾਬਾਲਿਗ ਦੇ